ਚੰਡੀਗੜ੍ਹ ਜਰਨਲਿਸਟ ਐਸੋਸੀਏਸ਼ਨ ਦੇ ਪ੍ਰਧਾਨ ਜਸਵੀਰ ਸਿੰਘ ਪੱਟੀ ਵੱਲੋਂ ਪੱਤਰਕਾਰ ਦੇ ਹੱਕਾਂ ਦੀਆਂ ਮੰਗਾਂ ਨੂੰ ਲੈ ਕੇ ਇੱਕ ਰੋਸ ਮਾਰਚ ਅੰਮ੍ਰਿਤਸਰ ਵਿੱਚ ਕੱਢਿਆ ਗਿਆ ਅਤੇ ਉਸ ਤੋਂ ਬਾਅਦ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦਾ ਘਿਰਾਵ ਕਰਨ ਲਈ ਉਹ ਰੋਸ ਮਾਰਚ ਜਾ ਰਿਹਾ ਸੀ ਅਤੇ ਰਸਤੇ ਵਿੱਚ ਹੀ ਪੁਲਿਸ ਨੇ ਬੈਰੀਅਰ ਲਾ ਕੇ ਉਸ ਅਤੇ ਉਸ ਰੈਲੀ ਨੂੰ ਰੋਕ ਦਿੱਤਾ ਅਤੇ ਪੱਤਰਕਾਰ ਦਾ ਇਕੱਠ ਦੇਖ ਕੇ ਰੈਲੀ ਅੱਗੇ ਨੂੰ ਵੱਧਦੀ ਜਾ ਰਹੀ ਸੀ, ਜਿਸ ਕਾਰਨ ਪੁਲਿਸ ਨੂੰ ਲਾਠੀਚਾਰਜ ਕਰਨਾ ਪਿਆ। ਲਾਠੀਚਾਰਜ ਕਰਦੇ ਸਮੇਂ ਸਬਸੇ ਫਾਸਟ ਆਮਨੇ ਸਾਹਮਣੇ ਦੇ ਸੀਨੀਅਰ ਪੱਤਰਕਾਰ ਸੰਨੀ ਸਹੋਤਾ ਨੂੰ ਕਈ ਸੱਟਾਂ ਵੀ ਲੱਗੀਆਂ ਅਤੇ ਬਾਅਦ ਵਿੱਚ ਪੁਲਿਸ ਨੇ ਸੰਨੀ ਸਹੋਤਾ ਨੂੰ ਗ੍ਰਿਫਤਾਰ ਕਰ ਲਿਆ ਅਤੇ ਪੱਤਰਕਾਰਾਂ ਦਾ ਫਿਰ ਭਾਰੀ ਸੰਘਰਸ਼ ਦੇਖ ਕੇ ਕੁਝ ਦੇਰ ਬਾਅਦ ਸੰਨੀ ਸਹੋਤਾ ਨੂੰ ਉਹਨਾਂ ਨੇ ਛੱਡ ਦਿੱਤਾ।
ਛੱਡ ਦੇ, ਨਹੀਂ ਤੇ ਰੌਲਾ ਪਾਉਣਗੇ ਫਿਰ ਅਸੀਂ। ਉਹ ਮੈਂ ਅਸੀਂ ਇਹ ਸ਼ੇਰ ਪੱਟੀ ਦੇ ਮਗਰ ਆਪਣੇ ਖੂਨ ਦੇ ਤੇ ਕਤਲਾਂ ਦਾ ਇਸ ਕਰਕੇ ਨਿਕਲ ਤੀਜਾ ਤੀਜਾ ਨਿਕਲਿਆ ਕਿਉਂ? ਇੱਕ ਗੰਦੇ ਬੰਦੇ ਦੀ ਵਜ੍ਹਾ ਕਰਕੇ, ਜਿਹੜਾ ਸਾਰੀ ਅੰਮ੍ਰਿਤਸਰ ਪੁਲਿਸ ਤੇ ਕਲੰਕ ਆ, ਉਹਦਾ ਨਾਮ ਹੈ ਪੀਕੇ ਸਿੰਗਲਾ।
ਅਤੇ ਇਹ ਸਾਰਾ ਮਾਮਲਾ ਦੇਖਦੇ ਹੀ ਦੇਖਦੇ ਦੂਸਰੀ ਪ੍ਰੈਸ ਸੰਘਰਸ਼ ਐਸੋਸੀਏਸ਼ਨ ਨੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਭੁੱਖ ਹੜਤਾਲ ਰੱਖ ਲਈ ਹੈ।
ਸਾਡੀ ਜਿਹੜੀ ਹੜਤਾਲ ਆ, ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੈਸ ਸੰਘਰਸ਼ ਜਨਰਲ ਐਸੋਸੀਏਸ਼ਨ ਵੱਲੋਂ ਪੰਜ ਦਿਨ ਲਗਾਤਾਰ ਜਾਰੀ ਰਹੇਗੀ ਔਰ ਅਸੀਂ ਆਪਣੀਆਂ ਮੰਗਾਂ ਨੂੰ ਸਰਕਾਰ ਨੂੰ ਕਈ ਵਾਰੀ ਦਿੱਤੀਆਂ, ਕਈ ਵਾਰੀ ਇਹਨਾਂ ਨੇ ਮੰਗ ਪੱਤਰ ਦਿੱਤੇ, ਮੈਮੋਰੰਡਮ ਦਿੱਤੇ ਔਰ ਅੱਜ ਤੱਕ ਸਾਡੀ ਕਦੀ ਵੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਮੰਗ ਸਭ ਤੋਂ ਪਹਿਲੀ ਤੇ ਇਹ ਆ ਵੀ ਅਠਵੰਜਾ ਸਾਲ ਤੋਂ ਉੱਪਰ ਜਿਹੜਾ ਪੱਤਰਕਾਰ ਆਪਣੀ ਜ਼ਿੰਦਗੀ ਦੇ ਪੂਰੇ ਕਰ ਚੁੱਕਾ, ਉਹਨੂੰ ਘੱਟੋ ਘੱਟ ਦਸ ਹਜ਼ਾਰ ਰੁਪਇਆ ਪੈਨਸ਼ਨ ਮਿਲਣੀ ਚਾਹੀਦੀ ਆ। ਪ੍ਰੈਸ ਵਾਸਤੇ ਜਿਵੇਂ ਬੈਂਕ ਕਲੋਨੀ ਬਣੀ ਆ, ਪੁਲਿਸ ਕਲੋਨੀ ਬਣੀ ਆ, ਉਸੇ ਤਰ੍ਹਾਂ ਪ੍ਰੈਸ ਕਲੋਨੀ ਬਣਨੀ ਚਾਹੀਦੀ ਆ।
ਹੁਣ ਦੇਖਣਾ ਇਹ ਹੋਏਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਕਦੋਂ ਤੱਕ ਪੱਤਰਕਾਰ ਦੇ ਹੱਕਾਂ ਦੀਆਂ ਮੰਗਾਂ ਨੂੰ ਨਹੀਂ ਸੁਣਦੀ ਅਤੇ ਕਦੋਂ ਤੱਕ ਪੱਤਰਕਾਰ ਹੀ ਜ਼ੁਲਮ ਸਹਿੰਦੇ ਰਹਿਣਗੇ। ਅੰਮ੍ਰਿਤਸਰ ਤੋਂ ਸਤਵੰਤ ਸਿੰਘ ਔਲਖ ਦੇ ਨਾਲ ਨਿਊਜ਼ ਡੈਸਕ ਤੋਂ ਮੁਕੇਸ਼ ਮਹਿਰਾ, ਸਬਸੇ ਫਾਸਟ ਆਮਨੇ ਸਾਹਮਣੇ ਲਈ।